ਬਹੁਤ ਵੱਡੀ ਪੰਥ ਨੂੰ ਤੁਹਾਡੀ ਲੋੜ ਹੈ, ਬੜੇ ਕਾਰ ਵਿਹਾਰ ਕੌਮ ਤੋਂ ਤੁਸੀਂ ਕਰਨੇ ਨੇ, ਹਜ਼ਾਰਾਂ ਸਾਡੇ ਵਰਗੇ ਪੈਦਾ ਹੋ ਜਾਣਗੇ। ਬਾਜਾਂ ਵਾਲਿਆ, ਸਾਡੀ ਇਹ ਖਾਲਸੇ ਪੰਥ ਦੀ ਅਰਜ਼ੋਈ ਹੈ, ਇਹ ਗੜ੍ਹੀ ਨੂੰ ਛੱਡਣਾ ਹੋਵੇਗਾ। ਧੰਨ ਬਾਜਾਂ ਵਾਲੇ ਨੇ ਸਿਰ ਝੁਕਾ ਦਿੱਤਾ ਹੈ। ਹਨੇਰੀ ਰਾਤ ਹੋਈ, ਵਿਉਂਤ ਬਣਾਈ ਗਈ, ਤਿੰਨ ਸਿੰਘ ਸਾਡੇ ਨਾਲ ਜਾਣਗੇ, ਇੱਕ ਪਿਆਰੇ ਦਇਆ ਸਿੰਘ ਜੀ, ਦੂਸਰੇ ਪਿਆਰੇ ਧਰਮ ਸਿੰਘ ਜੀ, ਤੀਸਰੇ ਭਾਈ ਮਾਨ Singh Sahib ਜੀ। ਬਾਜਾਂ ਵਾਲੇ ਸਤਿਗੁਰੂ ਤਿਆਰ ਹੋਏ, ਕਲਗੀ ਜੀਗਾ ਭਾਈ ਸੰਗਤ ਸਿਰ ਤੇ ਰੱਖਿਆ, ਲਿਬਾਸ ਪਹਿਨਾਇਆ, ਪੰਜ ਪਿਆਰੇ ਸਿਰ ਝੁਕਾਇਆ, ਤੁਰਨ ਲੱਗੇ ਹਜੂਰ, ਚਰਨਾਂ ਤੋਂ ਜੋੜਾ ਲਾਹ ਦਿੱਤਾ ਹੈ। ਬਾਜਾਂ ਵਾਲਿਓ ਜੋੜਾ ਪਾ ਲਓ ਸਤਿਗੁਰੂ ਜੀ। ਨਹੀਂ ਪਿਆਰੇ ਦਇਆ ਸਿੰਘਾ, ਜੋੜਾ ਨਹੀਂ ਪਾਉਣਾ। ਜਦੋਂ ਮੈਂ ਗੜ੍ਹੀ ਚੋਂ ਨਿਕਲਾਂਗਾ ਨਾ, ਬਹਾਦਰ ਸੂਰਮਿਆਂ ਦੇ ਸ਼ਸਤਰ ਪਏ ਹੋਣਗੇ ਖਿਲਰੇ, ਉਹਨਾਂ ਦੇ ਦਾੜਾ ਕੇਸ ਖਿਲਰੇ ਹੋਣਗੇ, ਕਈਆਂ ਦੇ ਦਸਤਾਰੇ ਉਤਰੇ ਹੋਣਗੇ। ਪਿਆਰੇ ਦਇਆ ਸਿੰਘ ਨੇ ਕਿਹਾ, ਮਹਾਰਾਜ ਦੁਸ਼ਮਣ ਦੇ ਸ਼ਸਤਰ ਵੀ ਐਸੇ ਭਿਆਨਕ ਜਿਨ੍ਹਾਂ ਨੂੰ ਜ਼ਹਿਰ ਦੀ ਪਾਨ ਚੜੀ ਹੋਈ ਹੈ, ਜਰਾ ਕੋਈ ਚਰਨਾਂ ਨੂੰ ਲੱਗ ਗਿਆ ਸ਼ਹਾਦਤ ਦਾ ਕਾਰਨ ਬਣ ਸਕਦੇ ਹੈ, ਜੋੜਾ ਨਾ ਉਤਾਰੋ। ਹਜੂਰ ਕਹਿਣਗੇ ਬਿਲਕੁਲ ਨਹੀਂ, ਜਿੱਥੇ ਦੁਸ਼ਮਣ ਦੀ ਫੌਜ ਪਈ ਹੈ ਨਾ, ਉੱਥੇ ਬਹਾਦਰ ਸੂਰਮੇ ਵੀ ਪਏ ਨੇ, ਕਈਆਂ ਦੇ ਦਸਤਾਰੇ ਉਤਰ ਗਏ ਹੋਣਗੇ, ਮੇਰੇ ਪੈਰੀਂ ਹੋਵੇਗਾ ਚਰਨੀ ਜੋੜਾ, ਹਨੇਰੀ ਰਾਤ ਮੈਂ ਨਿਕਲ ਕੇ ਜਾਵਾਂਗਾ, ਕਿਸੇ ਸਿੰਘ ਦੇ ਦਾੜੇ ਨੂੰ, ਕਿਸੇ ਦੇ ਜੂੜੇ ਨੂੰ, ਕੇਸਾਂ ਨੂੰ, ਦਸਤਾਰੇ ਨੂੰ ਮੇਰਾ ਜੋੜਾ ਲੱਗਾ, ਮੈਂ ਕਿੱਥੇ ਦੇਣ ਦੇਵਾਂਗਾ? ਨਹੀਂ ਚਰਨੀ ਜੋੜਾ ਪਾਉਣਾ। ਬਾਜਾਂ ਵਾਲੇ ਜੋੜਾ ਵੀ ਉਤਾਰ ਦਿੱਤਾ ਹੈ। ਕਲਗੀ ਨਹੀਂ, ਤੋੜਾ ਨਹੀਂ, ਘੋੜਾ ਨਹੀਂ, ਪਰ ਚਰਨਾਂ 'ਚ ਜੋੜਾ ਨਹੀਂ। ਨਾਲ ਦੇ ਸਾਥੀ ਸਿੰਘਾਂ ਨੂੰ ਆਗਿਆ ਕੀਤੀ, ਅੰਤਲੇ ਸਮੇਂ ਤੱਕ ਚੜ੍ਹਦੀ ਕਲਾ ਬਹਾਦਰ ਗਤੀ ਨਾਲ ਰਹਿਣਾ ਔਰ ਚੜ੍ਹਦੀ ਕਲਾ 'ਚ ਰਹੋ। ਤੇ ਪਿਆਰੇ ਦਇਆ ਸਿੰਘਾ ਤੂੰ ਇਸ ਬੰਨੇ ਨੂੰ ਜਾਣਾ, ਪਿਆਰੇ ਧਰਮ ਸਿੰਘ ਤੁਸੀਂ ਦੂਜੇ ਬੰਨੇ ਨੂੰ, ਭਾਈ ਮਾਨ ਸਿੰਘ ਤੁਸੀਂ ਤੀਸਰੇ ਬੰਨੇ ਨੂੰ, ਇੱਕ ਬੰਨੇ ਨੂੰ ਅਸੀਂ ਨਿਕਲਾਂਗੇ। ਤਾਰਿਆਂ ਦੀ ਉਹ ਤਾਰੇ ਦੀ ਸੇਰ ਤੇ ਕੱਲ ਨੂੰ ਸਾਨੂੰ ਆ ਕੇ ਮਿਲਣਾ ਹੈ। ਚੌ ਬੰਨੀ khalsa ਜੀ, ਗੁਰੂ ਕਾ ਖਾਲਸੇ ਦੇ ਸੂਰਮੇ ਗੁਰੂ ਕੀ ਆਗਿਆ ਨੂੰ ਪਾ ਕੇ ਤੁਰੇ ਨੇ। ਹਜੂਰ ਤੁਰੇ, ਹਨੇਰੀ ਰਾਤ ਹੈ, ਹਜੂਰ ਨੇ ਤਾੜੀ ਵਜਾਈ ਔਰ ਤਾੜੀ ਮਾਰਦੇ ਹੋਏ ਪੀਰੇ ਹਿੰਦ ਪੀਰੇ ਹਿੰਦ ਹਜੂਰ ਕਹਿੰਦੇ ਹੋਏ ਜਾ ਰਿਹਾ ਹਿੰਦ ਦਾ ਪੀਰ, ਜਿਹਨੇ ਪਕੜਨਾ ਪਕੜ ਲਓ। ਮਸਾਲਚੀਆਂ ਦੇ ਦੁਸ਼ਮਣ ਨੇ ਮਸਾਲਾਂ ਬਾਲੀਆਂ, ਹਫੜਾ ਦਫੜੀ ਮੱਚ ਗਈ, ਗੁਰੂ ਨਿਕਲ ਚੱਲਿਆ। ਦੂਜੇ ਬੰਨਿਓ ਆਵਾਜ਼ ਆਈ, ਗੁਰੂ ਗੋਬਿੰਦ Singh Sahib ਇੱਧਰ ਦੀ ਜਾ ਰਹੇ ਨੇ। ਕੁਝ ਉਧਰ ਨੂੰ ਭੱਜਣ ਲੱਗੇ, ਤੀਸਰੇ ਬੰਨੇ ਆਵਾਜ਼ ਆ ਗਈ, ਇੱਧਰ ਨੂੰ ਜਾ ਰਹੇ ਨੇ। ਚੌਥੇ ਬੰਨੇ ਆਵਾਜ਼ ਆਈ, ਇੱਧਰ ਨੂੰ ਆਇਆ। ਆਪਸ ਹਨੇਰੀ ਰਾਤ, ਕਟਾਵੱਢ ਸ਼ੁਰੂ ਹੋ ਗਈ। ਗੜ੍ਹੀ ਵਿੱਚੋਂ ਆਵਾਜ਼ ਆਈ, ਗੁਰੂ ਤਾਂ ਅੰਦਰ ਬੈਠਾ ਹੋਇਆ ਹੈ। ਔਰ ਵੇਖ ਕੇ ਹੈਰਾਨ ਹੋ ਰਹੇ ਨੇ, ਦੁਸ਼ਮਣ ਨੂੰ ਭਾਜੜਾਂ ਪੈ ਗਿਆ ਵੀ ਇਹ ਕੀ ਬਣ ਰਿਹਾ ਹੈ। ਮਸਾਲਚੀਆਂ ਨੇ ਮਸਾਲਾਂ ਬਾਲੀਆਂ, ਇੱਕ ਤੀਰ ਹਜੂਰ ਨੇ ਬਖਸ਼ਿਆ ਤੇ ਮਸਾਲਚੀ ਦੀਆਂ ਮਸਾਲਾਂ ਬੁਝ ਗਈਆਂ।
ਤਾੜੀ ਮਾਰ ਕੇ ਹਿੰਦ ਦਾ ਪੀਰੇ ਹਿੰਦ ਮੇਰ ਵੱਧ, ਪੀਰੇ ਹਿੰਦ ਮੇਰ ਵੱਧ, ਹਿੰਦ ਦਾ ਪੀਰ ਜਾ ਰਿਹਾ ਹੈ। ਗੁਰਦੁਆਰਾ ਤਾੜੀ ਸਾਹਿਬ ਬਣਿਆ ਹੋਇਆ ਹੈ। ਨਿਕਲੇ ਨੇ ਹਜੂਰ ਚਮਕੌਰ ਦੀ ਗਲੀ ਚੋਂ ਨੰਗੇ ਚਰਨੇ। ਵਿਖੜਾ ਪੈਂਡਾ ਹੈ, ਕੰਡਿਆਲਾ ਰਸਤਾ ਹੈ, ਕੋਈ ਸੜਕਾਂ ਨਹੀਂ ਚੰਗੀਆਂ ਬਣੀਆਂ, ਕੋਈ ਚੰਗੇ ਰਸਤੇ ਨਹੀਂ। ਦਿਨ ਦਾ ਚੜ੍ਹਾਅ ਹੋਇਆ, ਕੀੜੀ ਦੇ ਪਿੰਡ ਦੇ ਮੈਦਾਨ ਵਿੱਚ ਆਏ। ਬਾਰ-ਬਾਰ ਦੋ ਗੁੱਜਰ ਅਲਫੂ ਤੇ ਗਾਮੂ ਮੱਝਾਂ ਚਾਰ ਰਹੇ ਨੇ। ਉਹਨਾਂ ਧੂੰਆਂ ਬਾਲਿਆ ਹੋਇਆ ਤੇ ਹਜੂਰ ਜਾ ਧੂਏ ਤੇ ਖੜੇ ਹੋਏ। ਜਦੋਂ ਅੱਗ ਸੇਕਣ ਲੱਗੇ, ਉਹਨਾਂ ਰੌਲਾ ਪਾਉਣ ਲੱਗ ਪਏ ਅਲਫੂ ਤੇ ਗਾਮੋ। ਸਤਿਗੁਰੂ ਗਰੀਬ ਨਵਾਜ ਨੇ ਮੋਹਰਾਂ ਦਿੱਤੀਆਂ, ਲਾਲਚ ਦਿੱਤਾ ਵੀ ਚੁੱਪ ਕਰ। ਉਹ ਮੋਹਰਾਂ ਵੀ ਲੈ ਲਈਆਂ ਤੇ ਫਿਰ ਉੱਚੀ ਉੱਚੀ ਰੌਲਾ ਪਾਉਣ ਲੱਗੇ। ਹਜੂਰ ਨੇ ਦੋਵੇਂ ਹੀ ਝਟਕਾ ਦਿੱਤੇ। ਕੋਈ ਸਮਾਂ ਅੱਗ ਸੇਕ ਕੇ ਹਜੂਰ ਅੱਗੇ ਬਹਿਲੋਲਪੁਰ ਦੇ ਮੈਦਾਨ 'ਚ ਜਾ ਪਹੁੰਚੇ। ਬਾਹਰ ਇੱਕ ਜੰਡ ਦੇ ਥੱਲੇ ਹਜੂਰ ਨੇ ਕੋਈ ਸਮਾਂ ਵਿਸਰਾਮ ਕੀਤਾ, ਜਿੱਥੇ ਗੁਰਦੁਆਰਾ ਜੰਡ ਸਾਹਿਬ ਬਣਿਆ ਹੋਇਆ ਹੈ। ਪੈਰਾਂ 'ਚ ਛਾਲੇ ਪੈ ਚੁੱਕੇ ਸੀ, ਖੂਨ ਵਗ ਰਿਹਾ ਸੀ, ਕੰਡੇ ਵੱਜੇ ਹੋਏ, ਜਾਮਾ ਪਜਾਮਾ ਫਟਿਆ ਹੋਇਆ ਹੈ। ਉੱਥੋਂ ਹਜੂਰ ਕੋਈ ਸਮਾਂ ਅੱਗੇ khalsa ਜੀ ਜਾਂਦੇ ਹੋਏ ਚੋਜੀ ਪ੍ਰੀਤਮ ਪਹੁੰਚਦੇ ਨੇ ਮਾਛੀਵਾੜੇ ਦੇ ਜੰਗਲ ਵਿੱਚ ਗੁਲਾਬੇ ਮਸੰਦ ਦੇ ਖੂਹ ਤੇ। ਨੌਕਰ ਖੂਹ ਵਾਹ ਰਿਹਾ ਹੈ। ਹਜੂਰ ਸੱਚੇ ਪਾਤਸ਼ਾਹ ਟਿੰਡ ਦਾ ਸਰਾਣਾ ਲਾ ਕੇ ਲੇਟ ਗਏ। ਮੌਜ ਦੇ ਮਾਲਕ, ਸੱਜੇ ਹੱਥ 'ਚ ਤਲਵਾਰ ਹੈ, ਖੂਨ ਚਰਨਾਂ ਚੋਂ ਖੂਨ ਵਗ ਰਿਹਾ ਹੈ, ਜਾਮਾ ਲੀਰੋ ਲੀਰ ਹੈ ਚੋਜੀ ਪ੍ਰੀਤਮ ਦਾ। ਗਰੀਬ ਨਵਾਜ ਇੱਥੇ ਲਿਟੇ ਹੋਏ। ਪਿਆਰਿਆਂ ਦੀ ਸਿਹਤ ਮੁਤਾਬਕ, ਦੱਸੀ ਹੋਈ ਨਿਸ਼ਾਨੀ ਦੇ ਮੁਤਾਬਕ ਲੱਭਦੇ ਲੱਭਦੇ ਤਿੰਨੇ ਹੀ ਬਹਾਦਰ ਸੂਰਮੇ ਪਿਆਰੇ ਦਇਆ ਸਿੰਘ, ਧਰਮ ਸਿੰਘ, ਪਿਆਰੇ ਭਾਈ ਮਾਨ ਸਿੰਘ ਹਜੂਰ ਨੂੰ ਆ ਕੇ ਮਿਲੇ। ਕਹਿ ਰਹੇ ਨੇ, ਸੁਖੀ ਬਸੈ ਮੋਰੋ ਪਰਵਾਰਾ।